ਹਾਂਜੀ, ਮਾਨਯੋਗ ਡੀਜੀਪੀ ਪੰਜਾਬ, ਐਸਐਸਪੀ ਕਪੂਰਥਲਾ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਅਸੀਂ ਲਗਾਤਾਰ ਮੁਹਿੰਮ ਇੱਕ ਵਿੱਢੀ ਹੋਈ ਹੈ, ਉਹਦੇ ਵਿੱਚ ਇੱਕ 5 ਤਰੀਕ ਨੂੰ ਬਹੁਤ ਹੀ ਸੈਂਸੇਸ਼ਨਲ ਇੱਕ ਸਨੈਚਿੰਗ ਹੋਈ ਸੀ ਹਰਗੋਬਿੰਦ ਨਗਰ ਦੇ ਵਿੱਚ, ਜਿਹਦੇ ਵਿੱਚ ਮਿਰਚਾਂ ਪਾ ਕੇ ਅੱਖਾਂ ਦੇ ਵਿੱਚ ਦੋ ਸਨੈਚਰਸ ਪਾਰਲਰ ਦੇ ਅੰਦਰ ਵੜ ਕੇ ਦੋ ਲੇਡੀਜ਼ ਤੋਂ ਕੜਾ ਔਰ ਇੱਕ ਸੋਨੇ ਦੀ ਚੈਨ ਉਹ ਲੁੱਟ ਕੇ ਲੈ ਗਏ ਸੀ। ਇਮੀਡੀਏਟਲੀ ਅਸੀਂ ਟੀਮਾਂ ਕਨਸਟੀਟਿਊਟ ਕੀਤੀਆਂ, ਡੀਐਸਪੀ ਫਗਵਾੜਾ ਉਹਨਾਂ ਦੇ ਅੰਡਰ ਔਰ ਇੰਚਾਰਜ ਸੀਆਈਏ ਔਰ ਐਸਐਚਓ ਸਿਟੀ, ਉਹਨਾਂ ਦੀਆਂ ਟੀਮਾਂ ਬਣਾਈਆਂ ਗਈਆਂ। ਸੀਸੀਟੀਵੀ ਫੁਟੇਜਸ ਦਾ ਮਗਰਾ ਕੀਤਾ ਗਿਆ, ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਗੈਦਰ ਕੀਤੀ ਗਈ ਤੇ ਇਹਦੇ ਵਿੱਚ ਸਾਨੂੰ ਇੱਕ ਬਹੁਤ ਅੱਛੀ ਔਰ ਕ੍ਰੈਡੀਬਲ ਇਨਪੁਟ ਮਿਲੀ ਕਿ ਇਹ ਜਿਹੜੇ ਨੇ ਦੋ ਮੁੰਡੇ, ਮਨਜੀਤ ਸਿੰਘ ਉਰਫ ਕਰਨ, ਇਹ ਚਾਲ ਨਗਰ ਦਾ ਰਹਿਣ ਵਾਲਾ ਹੈ, ਔਰ ਮਨਵੀਰ ਸਿੰਘ ਪੁੱਤਰ ਕੁਲਵਿੰਦਰ, ਪਿੰਡ ਖਲਵਾੜਾ। ਇਹ ਖਲਵਾੜਾ ਮੋੜ ਤੇ ਜੀਟੀ ਰੋਡ ਤੇ ਆਇਡੈਂਟੀਫਾਈ ਹੋਏ ਨੇ ਕਿ ਇਹਨਾਂ ਹੀ ਮੁੰਡਿਆਂ ਨੇ ਜਿਹੜੀ ਹੈ ਕੀਤੀ ਹੈ ਵਾਰਦਾਤ। ਤੇ ਟੀਮਾਂ ਨੂੰ ਇਮੀਡੀਏਟਲੀ ਭੇਜਿਆ ਗਿਆ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਇਹਨਾਂ ਤੋਂ ਸਾਨੂੰ ਜਿਹੜੀ ਸਨੈਚ ਹੋਇਆ ਹੋਇਆ ਕੜਾ ਉਹ ਰਿਕਵਰ ਹੋ ਜਾਂਦਾ ਹੈ। ਪੁੱਛਗਿੱਛ ਕੀਤੀ ਗਈ ਤਾਂ ਇਹਨਾਂ ਨੇ ਦੱਸਿਆ ਕਿ ਜਿਹੜਾ ਮਨਵੀਰ ਹੈ, ਖਲਵਾੜੇ ਦਾ ਰਹਿਣ ਵਾਲਾ ਹੈ, ਇਹ ਵਨ ਆਫ the snatcher ਸੀਗਾ ਔਰ ਇਹਨੇ ਕਰਨ, ਜਿਹੜਾ ਮਨਜੀਤ ਸਿੰਘ ਉਰਫ ਕਰਨ ਹੈ, ਇਹਦੇ ਕਹਿਣ ਤੇ ਇਹਨਾਂ ਨੇ ਸਨੈਚਿੰਗ ਕੀਤੀ ਹੈ। ਮਾਸਟਰਮਾਈਂਡ ਇਹਦੇ ਵਿੱਚ ਕਰਨ ਸੀਗਾ ਤੇ ਮਨਵੀਰ ਦੇ ਨਾਲ ਇੱਕ ਹੋਰ ਇਹਦਾ ਜਿਹੜਾ ਐਸੋਸੀਏਟ ਸੀਗਾ ਸਨੀ, ਉਹ ਅਜੇ ਤੱਕ ਗ੍ਰਿਫਤਾਰੀ ਤੋਂ ਬਾਹਰ ਹੈ, ਪਰ ਉਹਦੇ ਵਾਸਤੇ ਵੀ ਅਸੀਂ ਰੇਡਾਂ ਕਰ ਰਹੇ ਹਾਂ। ਤੋ ਤਿੰਨ ਜਣੇ ਇਹਦੇ ਵਿੱਚ ਪੂਰੇ ਇਨਵੋਲਵ ਸੀਗੇ, ਦੋ ਜਿਹੜੇ ਮੋਟਰਸਾਈਕਲ ਤੇ ਆਏ ਔਰ ਉਹਨਾਂ ਚੋਂ ਇੱਕ ਅਸੀਂ ਗ੍ਰਿਫਤਾਰ ਕਰ ਲਿਆ ਤੇ ਮਾਸਟਰਮਾਈਂਡ ਨੂੰ ਗ੍ਰਿਫਤਾਰ ਕਰ ਲਿਆ। ਜਿਹੜਾ ਸਨੀ ਹੈ ਉਹ ਵੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰ ਲਵਾਂਗੇ। ਤੇ ਇਹਦੇ ਨਾਲ ਹੀ ਅੱਛੀ ਜਿਹੜੀ ਹੈਗੀ ਕਾਰਗੁਜ਼ਾਰੀ ਸਾਡੀ ਫਗਵਾੜਾ ਸਬ ਡਿਵੀਜ਼ਨ ਨੇ ਕੀਤੀ ਹੈ, ਕਿਉਂਕਿ ਸਨੈਚਰਸ ਦਾ ਜਿਹੜਾ ਸਾਡਾ ਕਮਿਟਡ ਹੈਗੀ ਹੈ ਕਿ ਜ਼ੀਰੋ ਟੋਲਰੈਂਸ ਹੈਗੀ ਹੈ। ਤੇ ਇਹਨਾਂ ਤੋਂ ਜਿਹੜੀ ਹੈ ਕਿ ਫਰਦਰ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਕਿਹਨੂੰ ਵੇਚਿਆ, ਪੁਰਾਣੀਆਂ ਵਾਰਦਾਤਾਂ ਹੋਰ ਕੀ ਨੇ, ਉਹ ਵੀ ਅਸੀਂ ਖੁਲਾਸਾ ਕਰਾਂਗੇ ਜਲਦੀ ਤੋਂ ਜਲਦ।
ਮੈਡਮ, ਪਹਿਲੇ ਕਿੰਨਾ ਕਿੰਨਾ ਬੈਕਗ੍ਰਾਉਂਡ ਕੀ ਹੈ ਜੀ?
ਫਿਲਹਾਲ ਇਹਨਾਂ ਦਾ ਜੀ ਵੈਰੀਫਿਕੇਸ਼ਨ ਕੀਤੀ ਗਈ ਹੈ, ਕੋਈ ਵੀ ਇਹਨਾਂ ਤੇ ਪਹਿਲਾਂ ਐਫਆਈਆਰ ਨਹੀਂ ਹੈਗੀ ਹੈ, ਪਰ ਵਾਰਦਾਤਾਂ ਇਹਨਾਂ ਤੋਂ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਇਸ ਤੋਂ ਪਹਿਲਾਂ ਨੇ ਹੋਰ ਕੋਈ ਵਾਰਦਾਤਾਂ ਕੀਤੀਆਂ ਹੋਣ। ਤੇ ਜਿਹੜਾ ਸਨੀ ਹੈ, ਜਿਹੜਾ ਹਜੇ ਗ੍ਰਿਫਤ ਤੋਂ ਬਾਹਰ ਹੈ, ਉਹ ਪੇਸ਼ਾਵਰ ਸਾਨੂੰ ਲੱਗਦਾ ਹੈ, ਜਿਨ੍ਹਾਂ ਦੇ ਬਾਰੇ ਸਾਨੂੰ ਪਤਾ ਲੱਗ ਰਿਹਾ, ਤੇ ਉਹਦੀ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰੀ ਕਰਾਂਗੇ।
ਮੈਮ, ਕੋਈ ਅਸਲਾ ਵਗੈਰਾ ਜਾਂ ਹਥਿਆਰ ਕੋਈ ਬਰਾਮਦ ਹੋਇਆ ਨਾ?
ਆਰਮਸ ਇਹਨਾਂ ਤੋਂ ਕੋਈ ਰਿਕਵਰ ਨਹੀਂ ਹੋਇਆ।
ਤੇ
ਬਾਈਕ ਵਗੈਰਾ ਮੈਮ ਕਿਹੜਾ ਸੀਗਾ ਜਿਹੜਾ ਯੂਜ਼ ਹੋਇਆ?
ਬਾਈਕ ਇਹ ਸਨੀ ਦਾ ਸੀਗਾ ਜੀ ਔਰ ਉਹ ਹਜੇ ਗ੍ਰਿਫਤਾਰ ਤੋਂ ਬਾਹਰ ਹੈ ਔਰ ਜਿਹੜੀ ਚੇਨ ਸੀਗੀ ਵਨ ਆਫ the ਲੜਕੀ ਦੀ, ਉਹ ਉਹਦੇ ਕੋਲ ਹੀ ਹੈਗੀ ਹੈ ਤੇ ਉਹਦੇ ਤੋਂ ਹੀ ਗ੍ਰਿਫਤਾਰੀ ਤੋਂ ਬਾਅਦ ਰਿਕਵਰ ਹੋਈ।
ਜਿਹੜੇ ਇੰਜਰਡ ਹੋਏ ਸੀਗੇ ਮੈਮ, ਕੋਈ ਉਹਨਾਂ ਨੇ ਸੱਟ ਚੋਟ ਮਾਰੀ ਸੀਗੀ ਜਾਂ ਖਿੱਚ ਧੂਹ ਵਿੱਚ ਇੰਜਰਡ ਹੋਈ ਹੈ ਲੇਡੀਜ਼?
ਜਿਵੇਂ ਜਿਹਨਾਂ ਨੇ ਪੈਪਰ ਸਪਰੇ ਪਾਤਾ ਤੇ ਫਿਰ ਜਿਹੜੀ ਉਹਦੀ ਚੇਨ ਔਰ ਜਿਹੜਾ ਇਹਨਾਂ ਦਾ ਕੜਾ ਲੈ ਰਹੇ ਸੀ ਕਿ ਤੁਹਾਨੂੰ ਵੀਡੀਓ ਦੇ ਵਿੱਚ ਵੀ ਕਲੀਅਰ ਪਤਾ ਚੱਲ ਰਿਹਾ ਕਿ ਉਹ ਥੋੜਾ ਬਹੁਤ ਉਹਨਾਂ ਦੀ ਹੱਥੋਂ ਪਾਈ ਹੋ ਰਹੀ ਹੈ। ਸੋ ਉਸੇ ਦੇ ਵਿੱਚ ਹੀ ਜਿਹੜਾ ਉਹਨਾਂ ਦੇ ਥੋੜੀ ਇੰਜਰੀ ਹੋਈ ਹੈ, ਉਸੇ ਦੇ ਦੌਰਾਨ ਹੀ ਹੋਈ ਹੈ।
ਬੜੇ ਯੰਗ ਏਜ ਦੇ ਲੜਕੇ ਲੱਗ ਰਹੇ ਮੈਮ, ਕੀ ਇਹ ਕਰਦੇ ਕੀ ਸੀਗੇ ਇਹ ਦੋਨੋਂ?
ਇਹ ਜੀ ਵਿਹਲੇ ਹੈਗੇ ਨੇ, ਕੋਈ ਕੰਮ ਨਹੀਂ ਕਰਦੇ ਹੈਗੇ ਔਰ ਆਦੀ ਵੀ ਹੈਗੇ ਨੇ ਨਸ਼ਾ ਨੁਸ਼ਾ ਲੈਣ ਦੇ ਤੇ ਬਸ ਆਪਦੀ ਇਸੇ ਚੀਜ਼ ਦੀ ਪੂਰਤੀ ਵਾਸਤੇ ਇਹ ਸਨੈਚਿੰਗ ਕਰ ਰਹੇ ਨੇ।